ਅੰਦਰ ਬੈਠ ਕੇ ਆ ਜਾਂਦੇ ਆ, ਔਰ ਤੱਕ ਸਾਂਝੀ ਕਰ ਰਹੇ ਹਾਂ। Kunwar Vijay Pratap ਹੋਰਾਂ ਨੂੰ ਜਦੋਂ ਪਾਰਟੀ ਤੋਂ ਬਾਹਰ ਕੱਢਿਆ ਗਿਆ ਤਾਂ ਉਹਨਾਂ ਦੇ
ਫਰੀਦਕੋਟ ਜ਼ਿਲ੍ਹਾ ਅਦਾਲਤ ਦਾ ਮੁਕੱਦਮਾ। ਅਸੀਂ ਜਦੋਂ ਇਨਵੈਸਟੀਗੇਸ਼ਨ ਵਾਸਤੇ ਜਾਂਦੇ ਸੀ ਤੇ ਲੋਕੀ ਆਪਣੇ ਪਿੰਡ ਤੋਂ ਚੱਲ ਕੇ ਫਰੀਦਕੋਟ ਜ਼ਿਲ੍ਹਾ ਹੈੱਡਕੁਆਟਰ ਤੱਕ ਨਹੀਂ ਆ ਪਾਉਂਦੇ ਸੀ। ਅਸੀਂ ਜਾ ਕੇ ਪਿੰਡਾਂ ਦੇ ਵਿੱਚ ਬਿਆਨ ਲਿਖਦੇ ਸੀ। ਉਹ ਲੋਕ ਫਰੀਦਕੋਟ ਦੇ ਪਿੰਡਾਂ ਤੋਂ ਜਾ ਕੇ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵਿੱਚ ਜਾ ਕੇ ਆਪਣਾ ਬਿਆਨ ਕਿਸ ਤਰ੍ਹਾਂ, 3 ਦਿਨ ਜੀ, ਇੱਕ ਦਿਨ ਜਾਣਾ, ਇੱਕ ਦਿਨ ਬਿਆਨ ਔਰ ਇੱਕ ਦਿਨ ਵਾਪਸੀ ਜੀ। ਔਰ ਕਈ ਸਾਰੇ ਲੋਕਾਂ ਨੂੰ, ਜ਼ਿਆਦਾਤਰ ਜਿਹੜੇ ਗਵਾਹ ਨੇ ਉਹ ਸਾਰੇ ਤਕਰੀਬਨ ਗਰੀਬ ਪਰਿਵਾਰਾਂ ਤੋਂ ਨੇ, ਤੇ ਉਹਨਾਂ ਨੂੰ ਇੰਡਿਊਸ ਕਰਨਾ, ਉਹਨਾਂ ਨੂੰ ਲੋਭ ਲਾਲਚ ਦੇਣਾ। ਕਈਆਂ ਨੂੰ ਤਾਂ ਦੇਖੋ, ਰਿਕਾਰਡ ਦੇਖੋਗੇ ਨਾ, ਤਾਂ ਪੈਸੇ ਦੇ ਕੇ ਅੰਡਰ ਹੈਂਡ, ਉਹਨਾਂ ਨੂੰ ਵੀ ਨਹੀਂ ਪਤਾ ਹੈ ਬਾਹਰ ਦਾ, ਉਹਨਾਂ ਦਾ ਵੀਜ਼ਾ ਵਗੈਰਾ ਲਗਵਾ ਕੇ ਭੇਜ ਦਿੱਤਾ ਗਿਆ ਕਿ ਉਹ ਆਉਣਗੇ ਨਹੀਂ। ਠੀਕ ਹੈ, ਇਨਸਾਫ ਤਾਂ ਮਿਲਣਾ ਨਹੀਂ ਹੈ। ਔਰ ਇਹਨਾਂ ਨੇ ਇਨਸਾਫ ਦਾ ਗਲਾ ਘੋਟ ਦਿੱਤਾ ਜੀ, ਇਹਨਾਂ ਲੋਕਾਂ ਨੇ। ਸਾਡੀ ਪਾਰਟੀ ਦੇ ਜਿਹੜੇ ਲੋਕ ਸੀਗੇ, ਵਿਧਾਨ ਸਭਾ ਦੇ ਵਿੱਚ ਇੱਕ ਤਾਂ ਮੈਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਜਦੋਂ ਮੈਂ ਜ਼ੀਰੋ ਆਵਰ ਦੇ ਵਿੱਚ ਜਾਂ ਕਿਸੇ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਤਾਂ ਮਿੰਟ, 2 ਮਿੰਟ, 4 ਮਿੰਟ ਬੋਲ ਕੇ ਚਲੋ, ਲੇਕਿਨ ਮੈਂ ਕਰਕਸ ਦੱਸਿਆ ਜੀ ਕਿ ਇਹ ਚੀਜ਼ ਹੈ। ਜੇਕਰ 28 ਅਗਸਤ 2018 ਨੂੰ ਕਾਂਗਰਸ ਸਰਕਾਰ ਦੇ ਵੇਲੇ ਇੱਕ ਪੂਰੇ ਦਿਨ ਦੀ ਬਹਿਸ ਹੋ ਸਕਦੀ ਹੈ ਔਰ ਉਸ ਤੋਂ ਬਾਅਦ ਹੀ ਐਸਆਈਟੀ ਜਿਹੜੀ ਬਣੀ ਸੀ, 28 ਅਗਸਤ 2018 ਨੂੰ ਇੱਕ ਪੂਰੇ ਦਿਨ ਦੀ ਬਹਿਸ ਹੋਈ ਸੀ, ਠੀਕ ਹੈ ਨਾ? ਖਹਿਰਾ ਸਾਹਿਬ ਵੀ ਉਦੋਂ ਐਮਐਲਏ ਸੀਗੇ ਔਰ ਉਸ ਤੋਂ ਬਾਅਦ ਐਸਆਈਟੀ ਬਣੀ ਸੀ, ਠੀਕ ਹੈ ਜੀ। ਐਸਆਈਟੀ ਦੇ ਵਿੱਚ ਮੈਂ ਵੀ ਸੀਗਾ ਜੀ। ਜੋ ਐਸਆਈਟੀ ਬਣੀ, ਅਸੀਂ ਤਫਤੀਸ਼ ਕਰਨੀ ਸ਼ੁਰੂ ਕੀਤੀ। ਚਲੋ ਜਿਸ ਤਰ੍ਹਾਂ ਵੀ ਹੋਇਆ, ਜੋ ਜੋ ਦੋਸ਼ੀ ਸੀਗੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ। ਗੱਲ ਆ ਕੇ ਅੜ ਗਈ ਸੀਗੀ ਜੋ ਵੱਡੇ ਪਰਿਵਾਰ ਵਾਲੇ ਨੇ, ਜਿਨ੍ਹਾਂ ਨੇ 2 ਦਸੰਬਰ 2024 ਨੂੰ, 6 ਮਹੀਨਾ ਪਹਿਲਾਂ ਇੱਥੇ ਕਬੂਲ ਕੀਤਾ ਜੀ। ਉਹ ਕਬੂਲਨਾਮਾ ਮੈਂ ਕਹਾਂਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਸਾਡੀ ਤਫਤੀਸ਼ ਦਾ ਸਿੱਟਾ ਸੀ ਉਹ ਕਬੂਲਨਾਮਾ ਦੇ ਵਿੱਚ ਆ ਗਿਆ ਜੀ। ਤੇ ਜੋ ਅਸੀਂ ਕਾਰਵਾਈ ਕੀਤੀ ਉਹਦੇ ਉੱਤੇ, ਦੇਖੋ, ਮੈਂ ਪਹਿਲਾਂ ਤੋਂ ਹੀ ਕਹਿ ਰਿਹਾ ਸੀ ਜਦੋਂ ਮੈਂ ਰਿਜ਼ਾਈਨ ਦਿੱਤਾ ਸੀ ਕਿ ਮੇਰੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ, ਤਾਂ ਉਸ ਅਦਾਲਤ ਤੋਂ ਪੰਜਾਬੀਆਂ ਨੂੰ ਇਨਸਾਫ ਮਿਲ ਗਿਆ ਜੀ। ਹੁਣ ਬਾਕੀ ਅਦਾਲਤ ਦੇ ਵਿੱਚ ਕੀ ਹੁੰਦਾ ਹੈ, ਕੀ ਨਹੀਂ ਹੁੰਦਾ ਹੈ, ਸਾਡਾ ਮਤਲਬ ਉਹਦੇ ਨਾਲ ਕੋਈ ਬਹੁਤ ਜ਼ਿਆਦਾ ਅਸੀਂ ਨਹੀਂ ਕਰ ਸਕਦੇ, ਕਿਉਂਕਿ ਜੋ ਅਸੀਂ ਕੀਤਾ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਉਹ ਸਾਬਿਤ ਹੋ ਗਿਆ ਕਿ ਇਹ ਸਹੀ ਹੈ। ਫਿਰ ਅਸੀਂ ਆਉਂਦੇ ਹਾਂ ਇਸ ਮੁੱਦੇ ਦੇ ਉੱਤੇ ਜੀ।
ਜੋ ਮੇਰੇ ਉੱਤੇ ਕਾਰਵਾਈ ਹੋਈ ਹੈ ਪਾਰਟੀ ਵੱਲੋਂ, ਮੈਨੂੰ ਅੰਮ੍ਰਿਤਸਰ ਦੇ ਲੋਕਾਂ ਨੇ 5 ਸਾਲ ਵਾਸਤੇ ਐਮਐਲਏ ਬਣਾਇਆ ਹੈ, 5 ਸਾਲ ਵਾਸਤੇ ਐਮਐਲਏ ਬਣਾਇਆ। ਮੇਰਾ ਤੁਸੀਂ ਕੋਈ ਵੀ YouTube ਤੇ, ਸੋਸ਼ਲ ਮੀਡੀਆ, Facebook ਤੇ ਦੇਖ ਲਓ, ਮੈਂ ਅੰਮ੍ਰਿਤਸਰ ਦੇ ਵਿੱਚ ਕਿਸੇ ਹੋਰ ਦੇ ਨਾਂ ਤੇ ਮੈਂ ਵੋਟ ਮੰਗਣ ਵਾਸਤੇ ਨਹੀਂ ਗਿਆ, ਠੀਕ ਹੈ। ਲੋਕਾਂ ਨੇ ਪ੍ਰੇਮ ਪਿਆਰ ਕਰਕੇ, ਮੈਂ ਇੱਕੋ ਚੀਜ਼ ਬੋਲਦਾ ਹੁੰਦਾ ਸੀ ਕਿ ਮੇਰਾ ਇਲੈਕਸ਼ਨ ਅੰਮ੍ਰਿਤਸਰ ਦੇ ਲੋਕ ਲੜ ਰਹੇ ਨੇ, ਅੰਮ੍ਰਿਤਸਰ ਮੇਰਾ ਇੱਕ ਪਰਿਵਾਰ ਹੈ ਤੇ ਪਰਿਵਾਰਿਕ ਤੌਰ ਤੇ ਮੈਂ ਇਲੈਕਸ਼ਨ ਲੜਿਆ ਜੀ ਔਰ ਰਿਕਾਰਡ ਵੋਟਾਂ ਦੇ ਨਾਲ। ਅੰਮ੍ਰਿਤਸਰ ਨਾਰਥ ਦਾ ਤੁਸੀਂ ਦੇਖੋਗੇ, ਰਿਕਾਰਡ ਮਾਰਜਿਨ ਦੇ ਨਾਲ ਮੈਂ ਹੁਣ ਤੱਕ ਦੇ ਇਤਿਹਾਸ ਦੇ ਵਿੱਚ, ਠੀਕ ਹੈ ਕਿ ਨਹੀਂ, ਰਿਕਾਰਡ ਮਾਰਜਿਨ ਦੇ ਨਾਲ ਮੈਂ ਜਿੱਤ ਗਿਆ। ਤਾਂ ਕਿਸੇ ਦਾ ਅਹਿਸਾਨ ਮੇਰੇ ਤੇ ਨਹੀਂ ਹੈ ਜੀ। ਅਹਿਸਾਨ ਹੈ ਤਾਂ ਉਹ ਅੰਮ੍ਰਿਤਸਰ ਦੇ ਲੋਕਾਂ ਦਾ ਅਹਿਸਾਨ ਹੈ, ਪੰਜਾਬ ਦੇ ਲੋਕਾਂ ਦਾ ਅਹਿਸਾਨ ਹੈ। ਔਰ ਮੈਂ ਜਿਸ ਦਿਨ ਫਸਟ ਟਾਈਮ ਗਿਆ ਵਿਧਾਨ ਸਭਾ, ਉਸ ਦਿਨ ਵੀ ਕਿਹਾ ਕਿ ਇਹ ਰਿਣ ਮੈਂ ਉਤਾਰ ਨਹੀਂ ਸਕਦਾ ਹਾਂ। ਜੋ ਰਿਣ ਅੰਮ੍ਰਿਤਸਰ ਦੇ ਲੋਕਾਂ ਨੇ ਮੇਰੇ ਤੇ ਕੀਤਾ, ਜੋ ਅਹਿਸਾਨ ਕੀਤਾ, ਉਹ ਮੈਂ ਉਤਾਰ ਨਹੀਂ ਸਕਦਾ ਹਾਂ ਪੂਰੀ ਜ਼ਿੰਦਗੀ, ਪੂਰੀ ਜ਼ਿੰਦਗੀ। ਕੋਈ ਵੀ ਪ੍ਰਾਪਰਟੀ ਹੋਊਗੀ ਨਾ ਜੀ, ਮੇਰੀ ਆਪਣੀ ਨਿੱਜੀ ਪ੍ਰਾਪਰਟੀ, ਉਹ ਅੰਮ੍ਰਿਤਸਰ ਦੀ ਸਰਬ ਸਾਂਝੀ ਹੋਊਗੀ। ਮੈਂ ਅੰਮ੍ਰਿਤਸਰ ਦੇ ਨਾਂ ਤੇ ਇੱਕ ਟਰਸਟ ਬਣਾ ਕੇ ਅੰਮ੍ਰਿਤਸਰ ਨੂੰ ਦੇ ਕੇ ਜਾਣਾ ਹੈ ਜੀ ਇਸ ਦੁਨੀਆ ਤੋਂ। ਤੇ ਮੇਰੀ ਆਪਣੀ ਕੋਈ ਪ੍ਰਾਪਰਟੀ ਨਹੀਂ ਹੋਣੀ ਹੈ। ਤੇ ਮੈਂ ਤਾਂ ਆਪਣੇ ਆਪ ਨੂੰ ਸਮਰਪਿਤ ਕਰ ਚੁੱਕਿਆ ਹਾਂ ਜੀ, ਅੰਮ੍ਰਿਤਸਰ ਦੇ ਹਵਾਲੇ ਕਰ ਚੁੱਕਿਆ ਹਾਂ ਤੇ ਇਹਨਾਂ ਲੋਕਾਂ ਨੇ ਹੀ, ਅੰਮ੍ਰਿਤਸਰ ਦੇ ਲੋਕਾਂ ਨੇ ਮੇਰਾ ਫਿਊਚਰ ਤੈਅ ਕਰਨਾ।
ਸਰ, ਹੁਣ ਪੰਜਾਬ ਦਾ ਸੁਪਰ ਸੀਐਮ ਕੌਣ ਹੈ ਤੁਹਾਡੀ ਨਜ਼ਰ?
ਦੇਖੋ, ਅਸੀਂ ਕੋਈ ਸਿਆਸੀ ਗੱਲ ਨਹੀਂ ਕਰਾਂਗੇ, ਅਸੀਂ ਤਾਂ ਫੈਕਟਸ ਦੇ ਆਧਾਰ ਤੇ, ਫਿਗਰਸ ਦੇ ਆਧਾਰ ਤੇ ਗੱਲ ਕਰ ਰਹੇ ਹਾਂ।
ਪਰ ਫੈਕਟ ਦੇ ਮੁਤਾਬਕ ਜਿਸ ਤਰੀਕੇ ਨਾਲ
ਇੱਕ ਚੀਜ਼ ਤਾਂ ਦੇਖੋ ਰਹਿ ਗਈ ਹੈ, ਇੱਕ ਚੀਜ਼ ਰਹਿ ਗਈ ਹੈ, ਜੋ ਮੇਰਾ ਫੇਸਬੁੱਕ ਪੋਸਟ ਨੂੰ ਇਹ ਹਿਸਟਰੀ ਸ਼ੀਟਰ ਬਣਾ ਕੇ ਜੋ ਗੁਲਾਮ ਮੀਡੀਆ ਹੈ, ਉਹਦੇ ਉੱਤੇ ਆਪਣੇ ਵੱਲੋਂ ਹੀ ਕਿ Kunwar Vijay Pratap ਨੇ ਹਿਮਾਕਤ ਕੀਤੀ ਬਿਕਰਮ ਸਿੰਘ ਮਜੀਠੀਆ, ਠੀਕ ਹੈ। ਤੁਸੀਂ ਮੇਰਾ ਪੋਸਟ ਪੜ੍ਹੋਗੇ ਨਾ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਜੀ।
ਉੱਤੇ ਪਰਿਵਾਰ ਦੀ ਗੱਲ ਹੋਈ ਹੈ, ਇਹਦੇ ਵਿੱਚ ਇੱਕ ਔਰਤ ਦੀ ਗੱਲ ਹੋਈ ਹੈ ਕਿ
ਪੋਸਟ ਹੈ
ਪਰਿਵਾਰ ਦੇ ਔਰਤ ਦੀ ਗੱਲ
ਪਰਿਵਾਰ ਦੀ ਗੱਲ
ਨਹੀਂ, ਸਭ
ਕੀਤੀ।
ਹੋਈ?
ਤੋਂ ਪਹਿਲਾਂ ਮੈਂ ਇਹ ਕਿਹਾ ਕਿ ਜਦੋਂ ਜੇਲ੍ਹ ਦੇ ਵਿੱਚ ਸੀਗੇ ਮਜੀਠੀਆ ਜੀ 2022 ਦੇ ਵਿੱਚ, ਤੁਸੀਂ ਨਾ ਪੁੱਛਗਿੱਛ ਕੀਤੀ, ਨਾ ਰਿਮਾਂਡ ਲਿੱਤਾ ਤੇ ਅਗਸਤ 2022 ਨੂੰ ਤੁਸੀਂ ਜ਼ਮਾਨਤ ਕਰਵਾ ਲਈ। ਇਹ ਜ਼ਮਾਨਤ ਦਾ ਆਰਡਰ ਹੈ, ਤੁਸੀਂ ਵੀ ਕਢਵਾ ਲਓ, ਮਾਨਯੋਗ ਹਾਈ ਕੋਰਟ ਦੀ ਵੈਬਸਾਈਟ ਦੇ ਉੱਤੇ ਹੈ ਜੀ। ਆਹ ਦੇਖੋ, 10/8/2022। ਇੱਕ ਨੈਰੇਟਿਵ ਇਹਨਾਂ ਨੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਸਭ ਤੋਂ ਵੱਡੀ ਗੱਲ ਹੈ ਕਿ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਖੈਰਾ ਕਿ ਥਾਂ ਥਾਂ ਤੇ ਇਹਨਾਂ ਦੇ ਬੰਦੇ ਹਰ ਦਫ਼ਤਰ ਦੇ ਵਿੱਚ ਬੈਠੇ ਹੋਏ ਨੇ, 50,000 ਤੋਂ ਲੈ ਕੇ ਲੱਖਾਂ ਰੁਪਏ ਲੈ ਕੇ ਜਾ ਰਹੇ। ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਇੱਕ ਡਿਸਿਪਲਿਨਡ ਮੈਂਬਰ ਹਾਂ ਜੀ ਪਾਰਟੀ ਦਾ। ਪਾਰਟੀ ਤੇ ਸਰਕਾਰ ਦੇ ਵਿੱਚ ਫਰਕ ਹੈ ਜੀ, ਮੈਂ ਕਲੀਅਰ ਤੁਹਾਨੂੰ ਦੱਸ ਦਿੰਦਾ ਜੀ। ਪਾਰਟੀ ਵਾਚਡੌਗ ਹੁੰਦੀ ਹੈ, ਪਾਰਟੀ ਦੱਸੇਗੀ ਕਿ ਹਾਂ, ਇਹ ਤੁਸੀਂ ਗਲਤ ਕਰ ਰਹੇ ਹੋ। ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ ਫਰਕ ਹੈ ਜੀ। ਮੈਂ ਪਾਰਟੀ ਦਾ ਮੈਂਬਰ ਹਾਂ, ਪਾਰਟੀ ਦਾ ਵਫਾਦਾਰ ਮੈਂਬਰ ਹਾਂ, ਡਿਸਿਪਲਿਨਡ ਮੈਂਬਰ ਹਾਂ। ਮੈਂ ਸਰਕਾਰ ਦੇ ਪ੍ਰਤੀ ਪਾਬੰਦ ਨਹੀਂ ਹਾਂ। ਅਸੀਂ ਬਤੌਰ ਲੈਜਿਸਲੇਚਰ ਅਸੀਂ ਸਰਕਾਰ ਨੂੰ ਕਹਿ ਸਕਦੇ ਹਾਂ, ਅਸੀਂ ਪੁੱਛ ਸਕਦੇ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਅਸੀਂ।
ਅਸੀਂ ਸਵਾਲ ਕਰਦੇ ਹਾਂ, ਲੋਕਾਂ ਨੇ ਅਧਿਕਾਰ ਦਿੱਤਾ ਨਾ ਸਾਨੂੰ ਬਤੌਰ ਐਮਐਲਏ। ਜੋ ਸਵਾਲ ਅਸੀਂ ਵਿਧਾਨ ਸਭਾ ਦੇ ਅੰਦਰ ਕਰਦੇ ਹਾਂ, ਮੰਤਰੀ ਦਾ ਕੰਮ ਹੈ ਜਵਾਬ ਦੇਣਾ, ਐਮਐਲਏ ਦਾ ਕੰਮ ਹੈ ਸਵਾਲ ਕਰਨਾ ਜੀ। ਪਾਰਟੀ ਨੇ ਮੈਨੂੰ ਐਮਐਲਏ ਬਣਾਇਆ ਹੈ ਨਾ, ਪਾਰਟੀ ਨੇ ਇਹ ਕਿਹਾ ਹੈ ਨਾ ਕਿ ਤੁਸੀਂ ਐਮਐਲਏ ਰਹੋ ਜੀ, ਕੁਝ ਲੋਕਾਂ ਨੂੰ ਕਿਹਾ ਕਿ ਤੁਸੀਂ ਮੰਤਰੀ ਰਹੋ ਜੀ। ਤੇ ਜੋ ਐਮਐਲਏ ਹੁੰਦਾ ਹੈ ਉਹ ਸਵਾਲ ਕਰਦਾ ਹੈ, ਜੋ ਮੰਤਰੀ ਹੁੰਦਾ ਹੈ ਉਹ ਜਵਾਬ ਦਿੰਦਾ ਹੈ। ਤਾਂ ਅਸੀਂ ਸਵਾਲ ਕਰ ਸਕਦੇ ਹਾਂ ਜੀ, ਤਾਂ ਉਹ ਸਵਾਲ ਕਰਨਾ ਅਨੁਸ਼ਾਸਨਹੀਨਤਾ ਨਹੀਂ ਹੈ।
ਅੱਛਾ ਸਰ, ਤੁਸੀਂ ਹੁਣ ਫਿਊਚਰ ਕੀ ਦੇਖਦੇ ਹੋ?
ਅਸੀਂ ਸਵਾਲ ਸੁਣੋ ਤਾਂ ਸਹੀ, ਸੁਣੋ, ਦੇਖੋ, 30/6/2022 ਨੂੰ ਮੈਂ ਸਵਾਲ ਕੀਤਾ ਵਿਧਾਨ ਸਭਾ ਦੇ ਵਿੱਚ ਕਿ ਜੋ ਵਿਅਕਤੀ ਜਿਨ੍ਹਾਂ ਦੇ ਬਾਰੇ ਤੁਸੀਂ ਪੂਰੇ 4-5 ਸਾਲ ਤੱਕ ਦਮਗਜੇ ਮਾਰਦੇ ਸੀ, ਉਹ ਜੇਲ੍ਹ ਦੇ ਵਿੱਚ ਨੇ, ਕੋਈ ਤੁਸੀਂ ਰਿਮਾਂਡ ਤੇ ਲਿਆਓਗੇ, ਕੋਈ ਚਲਾਨ ਚਲਾਨ ਪੇਸ਼ ਕਰੋਗੇ? ਇੱਕ ਹੋਰ 23 ਨੰਬਰ FIR ਦੀ ਮੈਂ ਗੱਲ ਕੀਤੀ ਕਿ ਉਦੋਂ ਮਾਨ ਸਾਹਿਬ ਕੀ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? STF ਦੇ ਅਧਿਕਾਰੀ ਆਫੀਸਰ ਗੈਲਰੀ ਦੇ ਵਿੱਚ ਨਹੀਂ ਸੀਗੇ? ਇਹ ਅਮਨ ਅਰੋੜਾ ਜੀ ਜੋ ਬੋਲ ਰਹੇ ਨੇ ਕਿ ਇਹ ਨਸ਼ੇ ਦੇ ਬਾਰੇ ਬੋਲ ਰਹੇ ਕਿ ਇਹ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਹਰਪਾਲ ਚੀਮਾ ਵਿਧਾਨ ਸਭਾ ਦੇ ਵਿੱਚ ਨਹੀਂ ਸੀਗੇ? ਕੀ ਕੀਤਾ ਇਹਨਾਂ ਲੋਕਾਂ ਨੇ ਜੀ? ਮੇਰੇ ਸਾਹਮਣੇ ਅੱਖਾਂ ਦੇ ਵਿੱਚ ਅੱਖਾਂ ਮਿਲਾ ਕੇ ਕੋਈ ਗੱਲ ਨਹੀਂ ਕਰ ਸਕਦਾ ਜੀ। ਕੋਈ ਵਜ਼ੀਰ ਹੋਵੇ, ਕੋਈ ਮੁੱਖ ਮੰਤਰੀ ਹੋਵੇ, ਕੋਈ ਸੁਪਰ ਸੀਐਮ ਹੋਵੇ ਜੀ, ਮਿੰਟ ਨਹੀਂ ਲਏਗਾ ਜੀ, ਮਿੰਟ ਨਹੀਂ ਲਏਗਾ, ਕਿਉਂਕਿ ਮੈਂ ਇਹਨਾਂ ਸਾਰਿਆਂ ਦਾ ਇਨ ਅਤੇ ਆਊਟ ਜਾਣਦਾ ਹਾਂ। ਆਹ ਦੇਖੋ, ਜਦੋਂ ਬਿਕਰਮ ਮਜੀਠੀਆ ਨੂੰ ਚੰਨੀ ਸਾਹਿਬ ਨੇ ਗ੍ਰਿਫਤਾਰ ਕੀਤਾ ਸੀ, ਚੰਨੀ ਸਾਹਿਬ ਦੇ ਵੇਲੇ 2 number FIR Punjab State Crime Cell ਦਾ FIR 20/12/2021, 20/12/2021, ਜੋ ਇਲੈਕਸ਼ਨ ਜਦੋਂ ਚੱਲ ਰਿਹਾ ਸੀ, ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਚੰਨੀ ਸਾਹਿਬ ਬਣ ਗਏ ਸੀਗੇ ਮੁੱਖ ਮੰਤਰੀ, ਉਹਨਾਂ ਨੇ ਦਰਜ ਕਰਾਇਆ ਸੀ। ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਇਲੈਕਸ਼ਨ ਤੱਕ ਦੀ ਮੋਹਲਤ ਮਿਲ ਗਈ, ਰਿਲੀਫ ਮਿਲ ਗਿਆ ਕਿ ਇਲੈਕਸ਼ਨ ਤੱਕ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਏਗਾ। ਇਲੈਕਸ਼ਨ ਤੋਂ ਬਾਅਦ 24 ਫਰਵਰੀ 2021, 2022 ਨੂੰ ਇਹ ਜੇਲ੍ਹ ਦੇ ਇਹਨਾਂ ਨੇ ਮੈਜਿਸਟ੍ਰੇਟ ਦੇ ਆਗੇ ਆਤਮ ਸਮਰਪਣ ਕੀਤਾ, ਸਰੈਂਡਰ ਕੀਤਾ, ਜੇਲ੍ਹ ਚਲੇ ਗਏ। ਠੀਕ ਹੈ, ਮੈਂ 2 ਮਿੰਟ ਕੇਵਲ ਲਵਾਂਗਾ। ਆਹ ਦੇਖੋ ਤੁਸੀਂ, The state is still attempting to collect information from various financial institutions in India and abroad and doesn't appear to have made much headway. ਕੋਈ progress ਨਹੀਂ ਕੀਤਾ ਜੀ। In that regard, as of late, though the FIR was registered almost 8 months back on 21/12/2021, the state did not even seek police remand of the petitioner after his surrender before the special court and only sought judicial remand, stating that his custodial interrogation is not necessary. ਆਪ ਕਹਿ ਰਹੇ ਨੇ ਕਸਟੋਡੀਅਲ, ਇਹ ਹਾਈ ਕੋਰਟ ਦਾ ਆਰਡਰ ਹੈ ਨਾ ਜੀ, ਮੈਂ ਆਪਣੀ ਗੱਲ ਤਾਂ ਮੈਂ ਕਹਿ ਹੀ ਨਹੀਂ ਰਿਹਾ, ਹਾਈ ਕੋਰਟ ਦਾ ਆਰਡਰ ਹੈ। ਇਹ ਕਹਿ ਰਹੇ ਨੇ ਕਿ ਕਸਟੋਡੀਅਲ ਇੰਟਰੋਗੇਸ਼ਨ ਦੀ ਲੋੜ ਨਹੀਂ ਹੈ, ਪੁਲਿਸ ਰਿਮਾਂਡ ਨਹੀਂ ਮੰਗ ਰਹੇ ਨੇ ਔਰ ਕਹਿ ਰਹੇ ਨੇ ਕਿ ਜੁਡੀਸ਼ੀਅਲ ਰਿਮਾਂਡ ਦੋ, ਜੁਡੀਸ਼ੀਅਲ ਰਿਮਾਂਡ ਦੋ। ਤਾਂ ਫਿਰ ਹਾਈ ਕੋਰਟ ਨੇ ਦੇਖੋ, ਇਹ 26 ਸਫਿਆਂ ਦਾ ਆਰਡਰ ਹੈ ਜੀ, 26 ਸਫਿਆਂ ਦਾ ਆਰਡਰ ਹੈ। ਕੰਡੀਸ਼ਨ ਲਗਾ ਕੇ ਅਖੀਰ ਦੇ ਵਿੱਚ ਇਹਨਾਂ ਨੇ ਕਿਹਾ ਕਿ ਐਪਲੀਕੇਸ਼ਨ is allowed accordingly, ਜ਼ਮਾਨਤ ਦੇ ਦਿੱਤੀ ਗਈ। ਤੇ 5 ਮਹੀਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ, ਮੇਰੇ ਕਹਿਣ ਦਾ ਮਤਲਬ ਕਿ ਜੋ ਨੈਰੇਟਿਵ ਇਹ ਸੈੱਟ ਕਰ ਰਹੇ ਸੀਗੇ ਕਿ ਇਹਨਾਂ ਨੇ ਮਜੀਠੀਆ ਫੜ ਲਿਆ, ਮਜੀਠੀਆ ਫੜ ਲਿਆ, ਮਜੀਠੀਆ ਜਿਹਨੂੰ ਚੰਨੀ ਸਾਹਿਬ ਦੀ ਸਰਕਾਰ ਨੇ ਗ੍ਰਿਫਤਾਰ ਕੀਤਾ ਸੀ, ਜ਼ਮਾਨਤ ਇਹਨਾਂ ਨੇ ਕਰਵਾਈ। ਤਾਂ ਮੇਰਾ ਫੇਸਬੁੱਕ ਜੋ ਪੋਸਟ ਹੈ ਨਾ ਜੀ, ਆਧਾ ਉੱਪਰ ਵਾਲਾ ਹੈ, ਉਹ ਇਹ ਸਵਾਲ ਕਰਦਾ ਹੈ ਕਿ ਜਦੋਂ ਜੇਲ੍ਹ ਦੇ ਵਿੱਚ ਸੀਗੇ ਕਾਂਗਰਸ ਦੀ ਸਰਕਾਰ ਤੋਂ ਲੈ ਕੇ ਤੁਹਾਡੀ ਸਰਕਾਰ ਦੇ ਵਿੱਚ ਤੁਸੀਂ ਕੀ ਕੀਤਾ, ਜੋ ਹਾਈ ਕੋਰਟ ਦੇ ਆਰਡਰ ਦੇ ਵਿੱਚ ਵੀ ਲਿਖਿਆ ਹੋਇਆ। ਮੇਰਾ ਇਹ ਸਵਾਲ ਹੈ, ਇਹ ਗੱਲ ਉਹਨਾਂ ਨੂੰ ਚੁੱਭ ਰਹੀ ਹੈ। ਜੋ ਸੈਕੰਡ ਗੱਲ ਕੀਤੀ ਹੈ, ਮੈਂ ਮਜੀਠੀਆ ਜੀ ਦੀ ਹਿਮਾਕਤ ਨਹੀਂ ਕੀਤੀ ਹੈ, ਮੈਂ ਤਾਂ ਸਾਰੀ ਮਨੁੱਖਤਾ ਦੀ ਗੱਲ ਮੈਂ ਕਰ ਰਿਹਾ, ਖਾਸ ਕਰ ਡਿਸੈਂਸੀ ਆਫ ਵੂਮਨਹੁੱਡ ਦੀ ਮੈਂ ਗੱਲ ਕੀਤੀ। ਜਿਸ ਤਰ੍ਹਾਂ ਸਵੇਰੇ ਸਵੇਰੇ 4 ਵਜੇ ਇੱਕ ਕੁਸਬ ਵਾਲੇ ਇੰਸਪੈਕਟਰ, ਇੱਕ ਢੇਸੀ ਇਹਨਾਂ ਦੇ ਘਰ ਦੇ ਵਿੱਚ ਵੜ ਗਿਆ ਸੀ। ਪਤਾ ਨਹੀਂ ਇਹਨਾਂ ਨੂੰ ਡੇਟ ਯਾਦ ਹੈ ਕਿ ਨਹੀਂ ਯਾਦ ਹੈ, 28 ਸਤੰਬਰ ਦਾ ਦਿਨ ਸੀ ਜੀ, ਸ਼ਹੀਦ ਭਗਤ ਸਿੰਘ ਜੀ ਦਾ ਉਸ ਦਿਨ ਅਸੀਂ ਜਨਮ ਦਿਨ ਮਨਾਉਂਦੇ, 28 ਸਤੰਬਰ, ਠੀਕ ਹੈ ਜੀ, ਸਰਦਾਰ ਭਗਤ ਸਿੰਘ ਜੀ ਦਾ। ਤੇ 28 ਸਤੰਬਰ ਨੂੰ ਸਵੇਰੇ ਸਵੇਰੇ 4-5 ਵਜੇ ਇਹਨਾਂ ਦੇ ਘਰ ਦੇ ਵਿੱਚ ਵੜ ਗਏ। ਇੱਥੇ ਵੀ ਵਹੀ ਹਾਲ ਹੋਇਆ। ਇੱਥੇ ਵੀ ਮੰਨ ਲਓ ਕੋਈ ਜਨਾਨੀ ਤਿਆਰ ਹੋ ਰਹੀ ਹੈ ਆਪਣੇ ਕਮਰੇ ਦੇ ਵਿੱਚ, ਬੈੱਡਰੂਮ ਦੇ ਵਿੱਚ ਹੈ, ਬੱਚਿਆਂ ਨੂੰ ਤਿਆਰ ਕਰ ਰਹੀ ਹੈ, ਤੁਹਾਨੂੰ ਅਧਿਕਾਰ ਨਹੀਂ ਹੈ। ਇਹ ਤਾਂ ਅੰਗਰੇਜ਼ਾਂ ਦੇ ਟਾਈਮ ਦਾ ਵੀ ਜੋ ਕਾਨੂੰਨ ਹੈ ਨਾ ਜੀ, ਸੈਕਸ਼ਨ 100 ਤੁਸੀਂ CrPC ਦਾ ਪੜ੍ਹ ਲਓ ਕਿ ਜਿੱਥੇ ਰੇਡ ਹੋ ਰਿਹਾ ਹੈ ਉੱਥੇ ਕੋਈ ਜਨਾਨੀ ਹੈ ਤਾਂ ਉਸਦੀ ਲੋਕ ਲੱਜਾ ਦਾ ਪੂਰਾ ਖਿਆਲ ਰੱਖਿਆ ਜਾਊਗਾ, ਜਿਹਨੂੰ ਪੂਰਾ ਸਮਾਂ ਦਿੱਤਾ ਜਾਏਗਾ, ਸਮਾਂ ਦਿੱਤਾ ਜਾਏਗਾ ਕਿ ਉਹ ਮਤਲਬ ਤਿਆਰ ਤੁਆਰ ਹੋ ਕੇ ਉਹ ਇੱਕ ਸਾਈਡ ਹੋ ਜਾਵੇ। ਜੋ ਕੀਤਾ ਗਿਆ, ਮੈਂ ਸਿਰਫ ਮਜੀਠੀਆ ਸਾਹਿਬ ਦੀ ਵਾਈਫ ਵਾਸਤੇ ਮੈਂ ਨਹੀਂ ਕੀਤਾ, ਮੈਂ ਤਾਂ ਸਮੁੱਚੀ ਮਨੁੱਖੀ ਜਾਤੀ ਦੀ ਤੇ ਸਮੁੱਚੀ ਮਹਿਲਾ, ਮਤਲਬ ਜੋ ਆਪਣੇ ਔਰਤ ਜਾਤ ਹੈ ਨਾ, ਮੈਂ ਜਾਤ ਤਾਂ ਨਹੀਂ ਕਹਾਂਗਾ, ਮਤਲਬ ਸਮੁੱਚੀ ਵੂਮਨਹੁੱਡ, ਮੈਂ ਵੂਮਨਹੁੱਡ, ਡਿਸੈਂਸੀ ਆਫ ਵੂਮਨਹੁੱਡ ਮੈਂ ਕਰ ਰਿਹਾ, ਉਹਦੀ ਗੱਲ ਕੀਤੀ ਹੈ।
ਔਰਤ ਜ਼ਾਤ ਲਈ।
ਔਰ ਉੱਥੇ ਇਹ ਵੀ ਮੈਂ ਲਿਖਿਆ, ਕੋਈ ਨੇਤਾ ਹੋਵੇ, ਅਭਿਨੇਤਾ ਹੋਵੇ, ਦੋਸਤ ਹੋਵੇ, ਦੁਸ਼ਮਣ ਹੋਵੇ, ਅਮੀਰ ਹੋਵੇ, ਗਰੀਬ ਹੋਵੇ, ਇਹ ਸਾਰਿਆਂ ਦੇ ਉੱਤੇ ਲਾਗੂ ਹੁੰਦਾ ਹੈ। ਤੁਸੀਂ ਫੇਸਬੁੱਕ ਪੋਸਟ ਪੜ੍ਹ ਲਓ ਨਾ। ਤੇ ਇਹ ਦੋ ਚੀਜ਼ਾਂ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਇਹ ਹੋਇਆ ਜੀ। ਤੇ ਤੁਸੀਂ ਔਰਤ ਦੀ ਲੋਕ ਲੱਜਾ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਨਹੀਂ ਮਤਲਬ ਉਹਨੂੰ ਕਰ ਸਕਦੇ ਕਿ ਹਾਂ, ਮੰਨ ਲਓ ਅਗਲਾ ਲਾਈਨ ਮੇਰਾ ਇਹ ਵੀ ਹੈ ਕਿ ਮਜੀਠੀਆ ਜੀ ਦੇ ਨਾਲ ਮੇਰਾ ਮਤਭੇਦ ਹੈ ਤੇ ਆਗੇ ਵੀ ਰਹੇ, ਇਹ ਵੀ ਮੈਂ ਕਲੀਅਰ ਕਰ ਦਿੱਤਾ ਹਾਂ, ਤਿੰਨ ਵਾਰੀ ਉਹਦੇ ਵਿੱਚ ਲਿਖਿਆ। ਲੇਕਿਨ ਉਹਨਾਂ ਦੀ ਵਾਈਫ ਦੇ ਨਾਲ ਜੋ ਬਦਤਮੀਜ਼ੀ ਹੋਈ, ਜੋ ਆਪ ਕਰ ਰਹੇ ਨੇ, ਉਸ ਦੀ ਅਸੀਂ ਨਿਖੇਧੀ ਕਰਦੇ ਹਾਂ, ਹਮੇਸ਼ਾ ਨਿਖੇਧੀ ਕਰਾਂਗੇ। ਔਰ ਜੋ ਇਹ ਕਹਿ ਰਹੇ ਸੀਗੇ ਕਿ ਇਹਨਾਂ ਨੇ ਫਸਟ ਟਾਈਮ ਮਜੀਠੀਆ ਜੀ ਨੂੰ ਗ੍ਰਿਫਤਾਰ ਕੀਤਾ, ਉਹ ਅਸੀਂ ਪਰਦਾ ਉਠਾ ਦਿੱਤਾ ਜੀ ਕਿ ਦੇਖੋ ਜੀ, ਉਹ ਤੇ ਪਹਿਲਾਂ ਤੋਂ ਗ੍ਰਿਫਤਾਰ ਸੀਗੇ ਜਦੋਂ ਸਾਡੀ ਸਰਕਾਰ ਆਈ ਸੀ, ਇਹਨਾਂ ਨੇ ਜ਼ਮਾਨਤ ਕਰਵਾਈ ਹੈ। ਇਸ ਦਾ ਜਵਾਬ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਸਕਦੇ ਨੇ। ਸੁਪਰ ਸੀਐਮ ਦੀ ਤੁਸੀਂ ਗੱਲ ਕਰ ਰਹੇ ਹੋ, ਉਦੋਂ ਸੁਪਰ ਸੀਐਮ ਅੱਜ ਦਿਖਾਈ ਨਹੀਂ ਦੇ ਰਹੇ ਨੇ, ਠੀਕ ਹੈ, ਰਾਘਵ ਚੱਢਾ ਜੀ, ਜਵਾਬ ਉਹ ਵੀ ਦੇਣਗੇ। ਤੇ ਨੈਸ਼ਨਲ ਕਨਵੀਨਰ ਅੱਜਕੱਲ੍ਹ ਮਤਲਬ ਪੰਜਾਬ ਦੇ ਵਿੱਚ ਹੀ ਤੁਰ ਫਿਰ ਰਹੇ ਨੇ ਕੇਜਰੀਵਾਲ ਸਾਹਿਬ, ਜਵਾਬ ਤਾਂ ਉਹਨਾਂ ਨੂੰ ਵੀ ਦੇਣਾ ਪਵੇਗਾ ਨਾ। ਕੋਈ ਨਾ ਕੋਈ ਤਾਂ ਹਿਸਾਬ ਕਿਸੇ ਨਾ ਕਿਸੇ ਟਾਈਮ ਤੇ ਮੰਗਣਾ ਹੀ ਹੈ। ਦੇਖੋ, ਮੈਂ ਸਰਕਾਰ ਦੇ ਬਾਰੇ ਕੋਈ ਗੱਲ, ਜੋ ਗੱਲ ਕਰਨੀ ਹੁੰਦੀ ਹੈ ਨਾ, ਵਿਧਾਨ ਸਭਾ ਦੇ ਵਿੱਚ ਮੈਂ ਕਰਦਾ। ਠੀਕ। ਇੱਕ ਗੱਲ ਹੋਰ, ਇੱਕ ਗੱਲ
ਇੱਕ ਮੇਰੀ ਗੱਲ,
ਕੇਜਰੀਵਾਲ ਨੇ ਮਾਫੀ ਮੰਗੀ ਸੀ ਕੁੰਵਰ ਜੀ।
ਹੋਰ, ਇੱਕ ਗੱਲ ਹੋਰ, ਦੇਖੋ ਜੀ, ਦੇਖੋ, ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਤੁਸੀਂ ਸਾਰੇ ਜਾਣਦੇ ਹੋ ਕਿ 7-8 ਮਹੀਨਾ ਪਹਿਲਾਂ ਮੇਰੇ ਘਰ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਇਆ ਜੀ। ਖਹਿਰਾ ਸਾਹਿਬ ਉਦੋਂ ਵੀ ਅਫਸੋਸ ਕਰਨ ਵਾਸਤੇ ਆਏ ਸੀਗੇ ਜਦੋਂ ਮੇਰੀ ਵਾਈਫ ਦਾ ਮਤਲਬ ਸਵਰਗਵਾਸ ਹੋ ਗਿਆ ਜੀ ਅਚਾਨਕ, ਠੀਕ ਹੈ। ਉੱਥੇ ਵੀ ਇਹਨਾਂ ਲੋਕਾਂ ਨੇ ਰਾਜਨੀਤੀ, ਵੱਖ-ਵੱਖ ਪਾਰਟੀਆਂ ਦੇ ਲੋਕ ਆਏ ਜੀ, ਸਭ ਮਤਲਬ ਸਮਾਜਿਕ ਸੰਸਥਾਵਾਂ ਦੇ, ਧਾਰਮਿਕ ਸੰਸਥਾਵਾਂ ਦੇ। ਚਾਰ ਵਾਰੀ ਇੱਥੇ ਸਿਕਿਉਰਿਟੀ ਲੱਗ ਚੁੱਕੀ ਹੈ। ਅਸੀਂ ਨਹੀਂ ਮਤਲਬ ਕਿਹਾ ਕਿ ਹਾਂ ਕੋਈ ਆਵੇ ਜਾਂ ਨਾ ਆਵੇ, ਮੁੱਖ ਮੰਤਰੀ ਸਾਹਿਬ ਆ ਰਹੇ ਨੇ ਜੀ, ਮੁੱਖ ਮੰਤਰੀ ਸਾਹਿਬ ਆ ਰਹੇ ਨੇ। ਇੱਕ ਦਿਨ ਫੋਨ ਆਇਆ ਰਾਤੀ 10 ਵਜੇ ਕਿ ਹਾਂ ਸਿੱਧਾ ਏਅਰਪੋਰਟ ਤੋਂ ਕੇਜਰੀਵਾਲ ਸਾਹਿਬ ਤੁਹਾਡੇ ਘਰ ਦੇ ਵਿੱਚ ਹੀ ਆ ਰਹੇ ਨੇ ਤੇ ਤੁਸੀਂ ਸੋ ਮਤ ਜਾਣਾ, ਠੀਕ ਹੈ ਕਿ ਨਹੀਂ? ਫਿਰ ਇੱਕ ਦਿਨ ਤੁਹਾਡੇ ਜਿਹੜੇ ਪ੍ਰੈਸ ਫੋਟੋਗ੍ਰਾਫਰ ਨੇ ਉਹ ਇੱਥੇ ਆ ਗਏ ਜੀ ਕਿ ਕੇਜਰੀਵਾਲ ਸਾਹਿਬ ਆ ਰਹੇ ਨੇ। ਚਾਰ ਵਾਰੀ ਇਸ ਤਰ੍ਹਾਂ ਦੀ ਡਿਊਟੀ ਲੱਗੀ ਹੋਈ। ਸਾਨੂੰ ਪਤਾ ਹੈ ਕਿ ਉਹਨਾਂ ਨੇ ਆਉਣਾ ਨਹੀਂ, ਲੇਕਿਨ ਲੋਕਾਂ ਨੂੰ, ਮੀਡੀਆ ਨੂੰ ਇਹਨਾਂ ਨੇ ਕੀ ਵਿਖਾਵਾ ਕੀਤਾ, ਰਾਜਨੀਤੀ ਕੀਤੀ। ਮੇਰੀ ਵਾਈਫ ਦੀ ਮੌਤ ਤੇ ਵੀ ਇਹਨਾਂ ਨੇ ਰਾਜਨੀਤੀ ਕੀਤੀ ਹੈ ਜੀ। ਦੇਖੋ, ਰਾਜਨੀਤੀ ਕੀਤੀ ਹੈ। ਤੁਸੀਂ ਨਾ ਆਓ, ਸਾਨੂੰ ਕੋਈ ਲੈਣਾ ਦੇਣਾ ਨਹੀਂ ਹੈ। ਤੁਸੀਂ ਨਾ ਆਓ, ਜਿਨ੍ਹਾਂ ਨੇ ਆਉਣਾ ਹੈ, ਜਿਨ੍ਹਾਂ ਨੂੰ ਹਮਦਰਦੀ ਹੈ, ਉਹ ਆਉਣਗੇ।
ਸਰ, ਕਦੀ ਫੋਨ ਤੇ ਵੀ ਨਹੀਂ ਹਮਦਰਦੀ ਕੀਤੀ? ਫੋਨ ਤੇ ਵੀ ਨਹੀਂ ਕਦੀ ਗੱਲ ਹੋਈ ਜੀ?
ਲੇਕਿਨ ਮੇਰੀ ਗੱਲ ਤਾਂ ਸੁਣੋ, ਮੈਂ ਦਿਆਨਤਦਾਰੀ ਦੀ ਗੱਲ ਕਰ ਰਿਹਾ। ਤੁਸੀਂ ਕੀ ਵਿਖਾਵਾ ਕਰ ਰਹੇ ਹੋ? ਚਾਰ ਵਾਰੀ ਡਿਊਟੀ ਲੱਗੀ, ਪ੍ਰੈਸ ਫੋਟੋਗ੍ਰਾਫਰ ਵੀ ਆਏ, ਠੀਕ ਹੈ ਜੀ, ਠੀਕ ਹੈ ਕਿ ਨਹੀਂ? ਤੇ ਉਸ ਮੁੱਦੇ ਤੇ ਵੀ ਇਹਨਾਂ ਲੋਕਾਂ ਨੇ ਰਾਜਨੀਤੀ ਕੀਤੀ। ਦੂਸਰੀ ਗੱਲ ਇਹ ਹੈ ਕਿ ਉਸ ਤੋਂ ਬਾਅਦ, ਉਸ ਹਾਦਸੇ ਤੋਂ ਬਾਅਦ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਰਾਜਨੀਤੀ ਦੇ ਵਿੱਚ ਪੂਰਨ ਤੌਰ ਤੇ ਸਰਗਰਮ ਨਹੀਂ ਹੋਇਆ, ਠੀਕ ਹੈ ਨਾ? ਜੋ ਸਦਮਾ, ਮਤਲਬ ਮੈਂ ਆਪਣੀ ਰਾਜਨੀਤੀ ਦੇ ਵਿੱਚ ਤੇ ਜੋ ਪਰਿਵਾਰਿਕ ਮੇਰਾ ਮਤਲਬ ਕਮਿਟਮੈਂਟ ਹੈ, ਉਹਦੇ ਵਿੱਚ ਮੈਂ ਹਲੇ ਵੀ ਬੈਲੈਂਸ ਨਹੀਂ ਬਣਾ ਪਾ ਰਿਹਾ। ਮੈਂ ਰਾਜਨੀਤੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਅੱਗੇ ਆਪਣੇ ਆਪ ਨੂੰ ਲੈ ਕੇ ਆਵਾਂਗਾ, ਉਹ ਵੀ ਅਨਸਰਟਨ ਹੈ। ਉਸ ਟਾਈਮ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ, ਉਸ ਟਾਈਮ ਦੇ ਵਿੱਚ ਉਹਨਾਂ ਨੇ ਇਹ ਕੰਮ ਕੀਤਾ। ਤੇ ਦੇਖੋ, ਇਹ ਕੇਵਲ ਜੋ ਲੋਕ ਕਹਿੰਦੇ ਸੀ ਨੇ हमें तो राजनीति नहीं आती, हमें राजनीति सीखनी नहीं है जी, वो लोग केवल राजनीति कर रहे हैं, केवल राजनीति कर ਰਹੇ हैं। ਲੇਕਿਨ ਇਹ ਪੰਜਾਬ ਹੈ, ਪੰਜਾਬ ਦੇ ਲੋਕਾਂ ਨੇ ਕਿਸੇ ਨੂੰ ਨਹੀਂ ਬਖਸ਼ਣਾ ਹੈ। ਔਰ ਇਹ ਧਰਤੀ ਜੋ ਹੈ ਅੰਮ੍ਰਿਤਸਰ ਦੀ, ਇਹ ਗੁਰੂ ਰਾਮਦਾਸ ਦੀ, ਗੁਰੂ ਰਾਮਦਾਸ, ਸੁਣੋ ਤਾਂ ਸਹੀ, ਇਹ ਗੁਰੂ ਰਾਮਦਾਸ ਜੀ ਦੀ ਧਰਤੀ ਹੈ, ਠੀਕ ਹੈ ਨਾ?
ਕਦੀ ਫੋਨ ਤੇ ਵੀ ਨਹੀਂ ਅਫਸੋਸ ਨਹੀਂ ਕੀਤਾ ਜੀ ਤੁਹਾਡੇ ਧਰਮ ਪਤਨੀ ਜੀ ਨੂੰ ਲੈ ਕੇ?
ਇੱਥੋਂ ਕੋਈ ਛਲ ਕਪਟ ਕਰਕੇ ਬਚ ਕੇ ਨਹੀਂ ਨਿਕਲ ਸਕਦਾ ਜੀ। Thank you very much.
ਠੀਕ ਹੈ ਜੀ।
ਇੱਕ ਵਾਰ ਨੇ, ਚਾਹੇ ਉਹ ਬਿਕਰਮ ਮਜੀਠੀਆ ਦੀ ਅਰੈਸਟ ਹੈ, ਚਾਹੇ ਉਹ Kunwar Vijay Pratap ਸਿੰਘ ਦੀ ਸਸਪੈਂਸ਼ਨ ਹੈ, ਇਹ ਬੇਸਿਕਲੀ ਇੱਕ ਨੈਰੇਟਿਵ ਸ਼ਿਫਟ ਹੋ ਰਿਹਾ ਪੰਜਾਬ ਚੋਂ ਜਾਣ ਬੁੱਝ ਕੇ। ਆਮ ਆਦਮੀ ਉਹਨਾਂ ਦੀ ਆਪਣੀਆਂ ਟੋਟਲ ਫੇਲਿਅਰਸ, ਯੁੱਧ ਨਸ਼ੇ ਵਿਰੁੱਧ ਫੇਲ ਹੋ ਚੁੱਕਾ ਵਾ ਸਾਰਾ ਪੰਜਾਬ। ਤੁਸੀਂ ਦੇਖ ਰਹੇ ਵੀਡੀਓਜ਼ ਆ ਰਹੀਆਂ, ਬੱਚੇ ਵਿਚਾਰੇ ਡਿੱਗਦੇ ਫਿਰਦੇ ਨੇ, ਇਹਨਾਂ ਦੇ ਰਿਸ਼ਤੇਦਾਰ ਟੀਕੇ ਲਾਉਂਦੇ ਫਿਰਦੇ ਨੇ।
ਯੁੱਧ ਨਸ਼ੇ ਵਿਰੁੱਧ ਫੇਲ ਹੈ, ਸਿੱਖਿਆ ਕ੍ਰਾਂਤੀ ਫੇਲ ਹੈ, ਪਿੰਡਾਂ 'ਚ ਥੂ ਥੂ ਹੋ ਗਈ ਕਿ ਬਾਥਰੂਮਾਂ ਦੇ ਵੀ ਨੀਂਹ ਪੱਥਰ ਰੱਖ ਰਹੇ ਹੋ ਤੁਸੀਂ। ਇਸ ਤੋਂ ਇਲਾਵਾ ਲੈਂਡ ਪੂਲਿੰਗ, ਜਿਹੜਾ ਲੈਂਡ ਪੂਲਿੰਗ ਨਹੀਂ, ਲੈਂਡ ਗ੍ਰੈਬਿੰਗ ਪਾਲਿਸੀ ਲੁਧਿਆਣੇ ਦੀ 25,000 ਏਕੜ ਜਬਰਨ ਕਿਸਾਨਾਂ ਤੋਂ ਲਈ ਜਾ ਰਹੀ। ਜਦੋਂ ਆਮ ਆਦਮੀ ਪਾਰਟੀ ਨੇ ਦੇਖਿਆ ਕਿ ਅਸੀਂ ਸਾਰੇ ਗੱਲ ਤੇ ਬੈਕਫੁੱਟ ਤੇ ਆ, ਉਹਨਾਂ ਨੇ ਕੱਢ ਕੇ ਲਿਆ ਕੇ ਇੱਕ ਆ ਵਿਕਰਮ ਦਾ ਅਰੈਸਟ ਦਾ ਪਾਤਾ, ਜਿਹੜਾ ਕਿ ਪਹਿਲਾਂ ਕਦੀ ਅਰੈਸਟ ਨਹੀਂ ਕੀਤਾ, ਨਾ ਰਿਮਾਂਡ ਮੰਗਿਆ, ਜਿਵੇਂ ਦੱਸਤਾ ਕਿ ਜ਼ਮਾਨਤ ਆਪ ਫੈਸਿਲਿਟੇਟ ਕਰਾਈ ਉਸ ਐਨਡੀਪੀਐਸ ਮਸਲੇ ਚੋਂ ਔਰ ਡੀਏ ਦਾ ਕੇਸ ਪਾਤਾ, ਉਧਰ ਇਹਨਾਂ ਨੂੰ ਹਟਾਤਾ। ਔਰ ਬਦਕਿਸਮਤੀ ਦੇ ਦੇਖੋ ਤੁਸੀਂ, ਕਿਉਂਕਿ ਕੁਦਰਤ ਅਕਾਲ ਪੁਰਖ ਵੀ ਬਹੁਤ ਬੇਅੰਤ ਹੈ ਨਾ, ਇੱਕ ਪਾਸੇ ਇਹਨਾਂ ਨੂੰ ਕੱਢ ਰਹੇ ਨੇ ਜਿਹੜਾ ਆਦਮੀ ਪੰਜਾਬ ਦੇ ਹਿੱਤ ਵਿੱਚ ਬੋਲ ਰਿਹਾ, ਇੱਕ ਪਾਸੇ ਡਾਕਟਰ ਵਿਜੇ ਸਿੰਗਲਾ, ਜਿਹਨੂੰ ਭਗਵੰਤ ਮਾਨ ਨੇ ਆਪ ਹੀ ਫੜਾਇਆ, ਕਹਿੰਦਾ ਮੇਰੇ ਕੋਲ ਸਬੂਤ ਨੇ, ਉਹਦੀ ਕਲੀਨ ਚਿੱਟ ਅਦਾਲਤ ਵਿੱਚ ਪੇਸ਼ ਕੀਤੀ ਜਾ ਰਹੀ। ਸੋ ਕਾਲੇ ਦਿਨ ਤਾਂ ਆਮ ਆਦਮੀ ਪਾਰਟੀ ਦੇ ਤੇ ਅਗਲਾ ਜਿਹੜਾ ਭਵਿੱਖ ਆ, ਉਹ ਤੁਸੀਂ ਸਾਰਾ ਇਹਨਾਂ ਗੱਲਾਂ ਤੋਂ ਗੇਜ ਕਰ ਸਕਦੇ। ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਨੂੰ ਮੂਰਖ ਬਣਾਇਆ ਜਾ ਰਿਹਾ ਵਾ ਔਰ ਇਹਨਾਂ ਦਾ ਸੋਸ਼ਲ ਮੀਡੀਆ ਤੇ ਪੂਰੀ ਫੌਜ ਬਿਠਾਈ ਹੋਈ ਆ ਉਹਦੇ ਜ਼ਰੀਏ। ਔਰ last, that Punjab is passing through a very dark phase. There is undeclared emergency in Punjab. Punjab has been turned into a police state. ਜਿਹੜਾ ਬੋਲਦਾ ਉਹਨੂੰ ਚੱਕ ਕੇ ਠੋਕ ਦਿਓ, ਮਾਰ ਦਿਓ, ਤੇ ਬਰੂਟਲ ਆਦਮੀ ਆ ਚੁੱਕੇ ਨੇ ਸਰਕਾਰ ਦੇ ਵਿੱਚ ਤੇ ਇਹਨਾਂ ਨੂੰ ਪੰਜਾਬ ਤੋਂ ਚੱਲਦਾ ਕਰਨਾ ਤੁਰੰਤ ਜਲਦੀ ਉਹ ਬਹੁਤ ਬਹੁਤ ਲਾਜ਼ਮੀ ਹੈ।
ਖਹਿਰਾ ਸਾਹਿਬ, ਇੱਕ ਸਵਾਲ, ਅੱਜ ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ ਗਿਆ, ਕੁਲਦੀਪ ਧਾਲੀਵਾਲ ਨੂੰ ਮੰਤਰੀ ਮੰਡਲ ਚੋਂ
ਖਹਿਰਾ ਸਾਹਿਬ, ਸੋਸ਼ਲ ਮੀਡੀਆ,
ਉਹ ਮੈਂ ਬਾਹਰ ਜਵਾਬ ਦੇ ਦਿੱਤਾ ਸੀ, ਬਾਹਰ ਜਵਾਬ ਦੇ
ਬਾਹਰ ਕਰ ਦਿੱਤਾ।
ਖਹਿਰਾ ਸਾਹਿਬ, ਸੋਸ਼ਲ
ਦਿੱਤਾ।
ਕਾਈਂਡਲੀ ਕਰ ਦਿਓ।
ਖਹਿਰਾ ਸਾਹਿਬ, ਇੱਕ ਸਵਾਲ। ਖਹਿਰਾ ਸਾਹਿਬ, ਸੋਸ਼ਲ ਮੀਡੀਆ ਤੇ ਇੱਕ ਇਹ ਲੋਕ ਚਰਚਾ ਕਰ ਰਹੇ ਹੈ ਕਿ ਜਦੋਂ ਜ਼ਿਮਨੀ ਚੋਣ ਹੁੰਦੀ ਹੈ, ਉਸ ਤੋਂ ਪਹਿਲਾਂ ਕਿਸੇ ਐਮਐਲਏ ਤੇ ਗਾਜ ਡਿੱਗਦੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ।
ਉਹ ਤੋਂ ਪਹਿਲਾਂ ਹੋ ਚੁੱਕਾ ਨਾ, ਸੰਗਰੂਰ ਦੀ ਜਿਮਨੀ ਚੋਣ ਤੋਂ ਪਹਿਲਾਂ ਇਹਨੇ ਵਿਜੇ ਸਿੰਗਲਾ ਨੂੰ ਚੀਫ ਮਿਨਿਸਟਰ ਨੇ ਆਪ ਹੀ ਕੱਢਿਆ, ਉਸ ਤੋਂ ਬਾਅਦ ਆ ਜਲੰਧਰ ਵਾਲਾ ਫੜ ਲਿਆ।
ਜਲੰਧਰ ਐਮਐਲਏ।
ਇਹ ਸਾਰਾ ਥੀਏਟ੍ਰਿਕਸ ਦੀ ਪਾਰਟੀ ਆ। ਇਹ ਪਾਰਟੀ ਸੋਸ਼ਲ ਮੀਡੀਆ ਦੇ ਉੱਤੇ ਟਰੋਲਿੰਗ ਤੇ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਯਕੀਨ ਰੱਖਦੀ ਆ, ਨਾ ਕਿ ਪੰਜਾਬ। ਪਿਛਲੇ 3.5 ਸਾਲ ਵਿੱਚ ਪੰਜਾਬ ਜਾ ਕੇ ਚੈੱਕ ਕਰ ਲਓ, ਕਿਤੇ ਕੋਈ ਗੱਲ ਨਹੀਂ ਹੋਈ, ਕੋਈ ਵਿਕਾਸ ਨਹੀਂ ਹੋਇਆ। 16 ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖੇ ਸੀਗੇ, ਇੱਕ ਵੀ ਮੈਨੂੰ ਲੱਗਦਾ ਇੱਕ ਇੱਟ ਵੀ ਲਾਈ ਹੋਵੇ ਕਿਸੇ ਮੈਡੀਕਲ ਕਾਲਜ ਤੇ। ਕੋਈ ਇਨਫਰਾਸਟ੍ਰਕਚਰਲ ਡਿਵੈਲਪਮੈਂਟ, ਕੋਈ ਨਵਾਂ ਪੁਲ ਬਣਾਇਆ ਹੋਵੇ, ਕੋਈ ਨਵਾਂ ਹਸਪੀਟਲ ਖੜਾ ਕੀਤਾ ਹੋਵੇ, ਕੋਈ ਨਵਾਂ ਇੰਜੀਨੀਅਰਿੰਗ ਕਾਲਜ ਖੜਾ ਕੀਤਾ, ਜਿਹਨਾਂ ਨੇ ਕਿਹਾ ਕਿ ਨਵੀਂ ਸ਼ੂਗਰ ਮਿਲ ਲਾਈ ਹੋਵੇ। Nothing has been done. It is just gossip and social media ਤੇ ਦੂਜਿਆਂ ਨੂੰ ਭੰਡਣਾ, ਉਹਨਾਂ ਦੇ ਪੋਸਟਰ ਬਣਾਉਣੇ, ਉਹਨਾਂ ਨੂੰ ਕਾਲਾ ਦਿਖਾਉਣਾ, ਆਪ ਚਿੱਟੇ ਬਣਨਾ, ਜਦ ਕਿ ਆਪ ਥਰਲੀ ਕਰਪਟ ਲੋਕਾਂ ਦੀ ਪਾਰਟੀ ਬਣ ਕੇ ਰਹਿ ਚੁੱਕੇ। ਸਰ, ਬਣਾਉਣਾ ਜਾਂ ਮਿਨਿਸਟਰ ਹਟਾਉਣਾ ਚੀਫ ਮਿਨਿਸਟਰ ਦਾ ਅਧਿਕਾਰ ਖੇਤਰ ਆ। ਉਹਨਾਂ ਨੇ ਸੰਜੀਵ ਅਰੋੜਾ ਨੂੰ ਬਣਾਇਆ ਵਾ, ਉਹ ਇਲੈਕਸ਼ਨ ਜਿੱਤ ਕੇ ਐਮਐਲਏ ਬਣੇ ਨੇ, ਉਹਨਾਂ ਨੂੰ ਮੁਬਾਰਕਬਾਦ ਆ। ਹੁਣ ਸਵਾਲ ਇਹ ਹੈਗਾ ਕਿ ਸੰਜੀਵ ਅਰੋੜਾ ਨੂੰ ਮਹਿਕਮਾ ਕਿਹੜਾ ਦਿੰਦੇ ਨੇ?
ਇੰਡਸਟਰੀ ਤੇ ਐਨਆਰਆਈ।
ਇੱਕ ਐਨਆਰਆਈ ਦੇਤਾ ਤੇ ਇੱਕ ਇੰਡਸਟਰੀ ਦੇਤਾ ਜੀ।
ਓਕੇ, ਇੰਡਸਟਰੀ ਦਾ ਵੀ ਵੈਰੀਫਾਈ ਕਰਨਾ ਪਊਗਾ ਕਿ ਅਗਰ ਸੰਜੀਵ ਅਰੋੜਾ ਦੇ ਪਹਿਲਾਂ ਨਾ ਇਹਨਾਂ ਦੇ ਇੱਕ ਕਰਾਊਨ ਘਿਓ ਮਿਲ ਸੀ ਪੁਰਾਣੀ ਲੁਧਿਆਣੇ 'ਚ, I don't know whether ਉਹ ਹੁਣ ਐਗਜ਼ਿਸਟ ਕਰਦੀ ਕਿ ਨਹੀਂ ਕਰਦੀ। ਅਗਰ ਉਹ ਮਿਲ ਐਗਜ਼ਿਸਟ ਕਰਦੀ ਜਾਂ ਇਹ ਕੋਈ ਆਪਣੀ ਇੰਡਸਟਰੀ ਚਲਾਉਂਦੇ, that means this is a conflict of interest. ਫਿਰ ਇਹਨਾਂ ਦਾ ਮਿਨਿਸਟਰ ਬਣਾਉਣਾ ਵਾਜਬ ਨਹੀਂਗਾ। ਕੇਜਰੀਵਾਲ ਪੜ੍ਹਿਆ ਲਿਖਿਆ ਆਦਮੀ ਆ, ਆਪਣੇ ਆਪ ਨੂੰ ਕਹਿੰਦਾ ਮੈਂ ਆਈਆਰਐਸ ਰਿਟਾਇਰਡ, ਵਟਐਵਰ, ਅਸਤੀਫਾ ਦਿੱਤਾ। ਇਹ this is direct conflict of interest. ਜਿੱਦਾਂ ਹੁਣ ਉਹਦਾ ਜ਼ਿਆਦਾ ਕੰਮ ਰੀਅਲ ਏਸਟੇਟ ਦਾ ਵਾ, ਅਗਰ ਉਹ ਕੋਈ ਹਾਊਸਿੰਗ ਦਾ ਡਿਪਾਰਟਮੈਂਟ ਮਿਲਦਾ ਜਾਂ ਕੋਈ ਲੋਕਲ ਗਵਰਨਮੈਂਟ ਦਾ ਮਹਿਕਮਾ ਦਿੰਦੇ, ਤਾਂ ਫਿਰ ਉਹ ਸਿੱਧਾ ਉਹ ਵੀ ਕਨਫਲਿਕਟ ਆਫ ਇੰਟਰਸਟ ਹੈ। ਜਿੱਥੋਂ ਤੱਕ ਧਾਲੀਵਾਲ ਨੂੰ ਹਟਾਇਆ ਗਿਆ, ਦੇਖੋ, ਧਾਲੀਵਾਲ ਇੱਕ ਲਾਊਡ ਮਾਊਥ ਸੀਗਾ। ਧਾਲੀਵਾਲ ਦੀ ਇਨਕੰਪੀਟੈਂਸ ਅੱਜ ਦੀ ਨਹੀਂ, ਉਹ ਪੁਰਾਣੀ ਡਿਕਲੇਅਰ ਹੋ ਚੁੱਕੀ। ਜਿੰਨੇ ਮਹਿਕਮੇ ਸਾਰੇ ਉਹਦੇ ਤੋਂ ਖੋ ਗਏ। He was basically a minister without a portfolio. NRI ਦੀ ਕਿਸੇ ਦੀ ਮਦਦ ਨਹੀਂ ਕੀਤੀ ਆ। ਪਿਛਲੇ ਦਿਨਾਂ 'ਚ ਲਾਲਜੀਤ ਭੁੱਲਰ ਦੇ ਖਿਲਾਫ ਇੰਨਾ ਰੌਲਾ ਪਿਆ, NRI ਔਰਤ ਲੈਂਡ ਗ੍ਰੈਬ ਦੇ ਇਲਜ਼ਾਮ ਲਾਉਂਦੀ, ਇਹਦਾ ਕੋਈ ਮੁਦਾਖਲਤ ਨਹੀਂ ਗਈ। ਇੱਕ ਜਗਰਾਉਂ 'ਚ NRI ਦੀ ਕੋਠੀ ਦੱਬ ਲਈ ਸੀ ਸਰਬਜੀਤ ਕੌਰ ਮਾਣੂਕੇ ਨੇ, MLA ਨੇ। ਉਹ ਅਸੀਂ ਬੜੀ ਮੁਸ਼ਕਲ ਨਾਲ ਉਹਦੀ ਛਡਾਈ। ਉਹਦੇ ਤੇ ਇਹਦਾ ਕੋਈ ਰੋਲ ਨਹੀਂ ਸੀਗਾ। ਕਿਸੇ NRI ਦੀ ਆ ਜਿਹੜਾ ਪੰਨੂ ਆ ਬਲਤੇਜ, ਇਹਨੇ ਇੱਕ NRI ਨੂੰ ਬਹੁਤ ਟੌਰਚਰ ਕੀਤਾ ਮੈਂਟਲੀ, ਇਹਦਾ ਕੋਈ ਰੋਲ ਨਹੀਂ ਸੀਗਾ। ਤੇ ਜੇ ਜਿਹੜਾ ਮਿਨਿਸਟਰ ਡਿਪਾਰਟਮੈਂਟ ਵਾਲਾ, ਜੇ ਉਹਨੇ ਕੋਈ NRI ਦੀ ਮਦਦ ਨਹੀਂ ਕਰਨੀ ਤਾਂ ਕੱਢਿਆ ਹੀ ਚੰਗਾ ਵਾ। ਔਰ ਵੈਸੇ ਵੀ ਮੈਂ ਸਮਝਦਾ ਕਿ I think ਆ ਪਿਛਲੇ ਦਿਨਾਂ 'ਚ ਇਹਨੇ ਬਹੁਤ ਕੋਸ਼ਿਸ਼ ਕੀਤੀ ਗਾਂਹ ਵੱਧ ਕੇ ਸਾਰੇ ਵਿਰੋਧੀਆਂ ਨੂੰ ਗਾਲਾਂ ਕੱਢਣੀਆਂ। ਇਹਨੂੰ ਸੀਗੀ ਕਿ ਮੈਨੂੰ ਕਿਤੇ ਕੱਢਣ ਨਾ, ਪਰ ਉਹ ਜੋ ਕਹਿੰਦੇ ਕੁਦਰਤ ਬਹੁਤ ਬੇਅੰਤ ਹੈ।
ਪਰ ਇਹ ਆਪਣੇ ਨੂੰ ਸਭ ਤੋਂ ਫੇਥਫੁਲ ਮੰਨਦੇ ਸੀ, ਕਹਿੰਦੇ ਜੀ ਮੈਂ ਤੇ ਸਿਪਾਹੀ ਹਾਂ ਸਭ ਤੋਂ ਵੱਡਾ ਆਮ ਆਦਮੀ ਪਾਰਟੀ ਦਾ।
ਤਾਂ ਬਸ ਉਹ ਆਮ ਆਦਮੀ ਪਾਰਟੀ ਨੇ ਉਹਨੂੰ ਵੱਡੇ ਸਿਪਾਹੀ ਦਾ ਇਨਾਮ ਦਿੱਤਾ ਵਾ।
ਰੁਕ ਜਾਓ, ਰੁਕ ਜਾਓ। ਪਰ ਕੁਲਦੀਪ ਧਾਲੀਵਾਲ ਕੋ ਇੱਕ ਇੱਕ ਕਰਕੇ ਮਹਿਕਮੇ ਖੋਣਾ, ਉਦਾਂ ਹੁਣ ਮਾਝੇ 'ਚ ਤੇ ਲੀਡਰ ਜਿਹੜਾ ਸੀ ਉਹ ਕਹਿੰਦੇ ਸੀ ਮੈਂ ਬੜੇ ਵੱਡੇ ਕੱਦ ਦਾ ਲੀਡਰ ਹਾਂ ਜੀ।
ਚਲੋ ਯਾਰ, ਮੈਂ ਇਹਨਾਂ ਗੱਲਾਂ 'ਚ ਇਨਵੋਲਵ ਵੀ ਨਹੀਂ ਹੁੰਦਾ। ਇਹ ਸਾਰੇ ਸੈਲਫ ਸਟਾਈਲਡ ਲੀਡਰ ਬਣ ਜਾਂਦੇ ਨੇ। ਲੀਡਰ ਜਿਹੜਾ ਨਾ ਜੀ, ਉਹ ਐਸਟੈਬਲਿਸ਼ ਹੁੰਦਾ ਜਦੋਂ ਰਿਪੀਟਡਲੀ ਇਲੈਕਸ਼ਨ ਜਿੱਤ ਕੇ ਕਿਤੇ ਕਿਸੇ ਮੁਕਾਮ ਤੇ ਪਹੁੰਚਦਾ। ਇਹ ਤਾਂ ਹਲੇ ਪਹਿਲੀ ਪਹਿਲੀ ਵਾਰੇ, ਮਾਫ ਕਰਨਾ ਚੰਗਾ ਲੱਗਦਾ, ਇਹ ਤੁੱਕੇ ਵਾਲੇ ਬੰਦੇ ਨੇ। ਔਰ ਇਹਦਾ ਜਿਹੜਾ ਵਿਵਹਾਰ ਸੀ ਅਸੈਂਬਲੀ ਦੇ ਅੰਦਰ, ਆਪਣੇ ਵਿਰੋਧੀਆਂ ਨੂੰ ਬਹੁਤ ਗਲਤ ਭਾਸ਼ਾ 'ਚ ਬੋਲਦਾ ਸੀਗਾ। ਉਹਦਾ ਨਾਮ ਆਮ ਆਦਮੀ ਪਾਰਟੀ ਨੇ ਨਾ ਦਿੱਤਾ। ਆਮ ਆਦਮੀ ਪਾਰਟੀ ਕਿੱਡੀ ਆਫ ਟਰੈਕ ਹੋ ਗਈ ਪੋਲੀਟੀਕਲੀ ਕਿ ਜਿਸ ਦਿਨ Kunwar Vijay Pratap ਸਿੰਘ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ ਸੀਗਾ, ਉਦਣ ਇੱਕ ਕਰਪਟ ਆਦਮੀ ਨੂੰ, ਜਿਹਨੂੰ ਚੀਫ ਮਿਨਿਸਟਰ ਨੇ ਆਪ ਕਰਪਟ ਗਰਦਾਨਿਆ, ਡਾਕਟਰ ਵਿਜੇ ਸਿੰਗਲਾ, ਆਪ ਹੀ ਕਿਹਾ ਚੀਫ ਮਿਨਿਸਟਰ ਨੇ, ਕਿਸੇ ਨੇ ਨਹੀਂ ਕਿਹਾ, ਔਰ ਇਹਨੇ ਕਿਹਾ ਮੇਰੇ ਕੋਲ ਬਹੁਤ ਸਬੂਤ ਹੈ, ਉਦਣ ਹੀ ਉਹਨੂੰ ਕਲੀਨ ਚਿੱਟ ਦਿੱਤੀ ਗਈ। ਤੁਸੀਂ ਅੰਦਾਜ਼ਾ ਲਾ ਲਓ, ਜਿਹੜੀ ਪਾਰਟੀ ਕਰਪਸ਼ਨ ਦੇ ਮੁੱਦੇ ਦੇ ਉੱਤੇ ਰਾਜ ਵਿੱਚ ਆਈ ਸੀਗੀ, ਉਹ ਹੁਣ ਕਰਪਟ ਬੰਦਿਆਂ ਨੂੰ ਲੈ ਰਹੀ ਆ, ਤੇ ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ, ਇਨਸਾਫ ਪਸੰਦੀ ਦੀ ਲੜਾਈ ਲੜਦੇ ਤੇ ਸਾਫ਼ ਸੁਥਰੇ ਅਕਸ ਦੇ ਬੰਦੇ ਸੀ Kunwar Vijay Pratap ਵਰਗੇ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ। ਸੋ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਆ।
ਪਹਿਲਾਂ ਪਹਿਲਾਂ ਮੀਡੀਆ ਨੂੰ ਨਿਸ਼ਾਨਾ ਬਣਾਇਆ ਗਿਆ ਜੀ, ਮੀਡੀਆ ਦੀ ਆਵਾਜ਼ ਦਬਾਈ ਗਈ। ਹੁਣ ਜਿਹੜੇ ਵਿਧਾਇਕ ਕੁਝ ਬੋਲਦੇ ਨੇ, ਆਪਣੀ ਸਰਕਾਰ ਨੂੰ ਮੁੱਦੇ ਚੁੱਕਦੇ ਨੇ, ਪਰ ਉਹਨਾਂ ਨੂੰ ਵੀ ਹਟਾਇਆ ਜਾ ਰਿਹਾ ਜੀ।
ਇਹਦੇ ਤੋਂ ਵੀ ਬ੍ਰੌਡਰ ਗੱਲ ਮੈਂ ਕਹਿਣਾ, ਅੱਜ ਪੰਜਾਬ ਇੱਕ ਅਨਐਲਾਨੀ ਐਮਰਜੈਂਸੀ ਦੇ ਦੌਰ ਵਿੱਚ ਗੁਜ਼ਰ ਰਿਹਾ ਵਾ। ਅੱਜ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਪ੍ਰੋਟੈਸਟ ਕਰਨ ਦੀ। ਪੀਸਫੁਲ ਪ੍ਰੋਟੈਸਟ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਸੰਵਿਧਾਨ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤਾਂ ਟੰਗੀਆਂ, ਲੇਕਿਨ ਉਹਨਾਂ ਦਾ ਗਲਾ ਘੁੱਟ ਰਹੇ ਨੇ। ਸਾਰੇ ਪੰਜਾਬ ਦੇ ਵਿੱਚ ਇਸ ਵਕਤ ਪੁਲਿਸ ਦਾ ਤੰਤਰ ਹੈ, ਔਰ ਜਿਹੜਾ ਮਜੀਠੀਏ ਦੇ ਹਲਕੇ ਦੇ ਵਿੱਚ ਜਾ ਕੇ ਉਹਦੇ ਵਰਕਰਾਂ ਦਾ ਕੀ ਕਸੂਰ ਹੈ, ਉਹਨਾਂ ਦੇ ਘਰਾਂ ਤੱਕ ਦਹਿਸ਼ਤ ਪਾਈ ਜਾ ਰਹੀ। ਐਨ ਉਸੇ ਤਰੀਕੇ ਨਾਲ ਮੇਰੇ ਖਿਲਾਫ ਜਦੋਂ ਮੈਨੂੰ ਅਰੈਸਟ ਕੀਤਾ ਸੀ ਨਾ, ਇੱਕ ਵਿਸ਼ੀਅਸ ਪ੍ਰੋਪੇਗੈਂਡਾ ਲਾਂਚ ਕਰਦੀ ਆ ਗਵਰਨਮੈਂਟ ਤੇ ਐਸਟੈਬਲਿਸ਼ਮੈਂਟ। ਮੈਨੂੰ ਅਰੈਸਟ ਕਰਕੇ ਮੈਂ ਤਾਂ ਅੰਦਰ ਚਲੇ ਗਿਆ, ਕਹਿਣ ਲੱਗੇ ਜੀ ਖਹਿਰੇ ਕੋਲ ਜਾਲੀ ਪਾਸਪੋਰਟ ਨੇ। ਮੈਨੂੰ ਜਾਲੀ ਪਾਸਪੋਰਟ ਰੱਖਣ ਦੀ ਦੱਸੋ ਕੀ ਲੋੜ ਸੀ? ਫਿਰ ਕਹਿੰਦੇ ਜੀ ਕਿ ਖੈਰੇ ਕੋਲ ਸ਼ਾਇਦ ਪਾਕਿਸਤਾਨ ਦਾ ਕੋਈ ਸਿਮ ਆ।
ਫਰੋਡੂਲੈਂਟ ਪ੍ਰੋਪਗੈਂਡਾ ਹੁੰਦਾ ਸਾਰਾ।
ਹਾਂ, it is definitely ਇੱਕ ਆਮ ਆਦਮੀ ਪਾਰਟੀ ਦੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਮਜੀਠੀਏ ਦੇ ਮੁੱਦੇ ਤੇ ਉਹ ਸਾਰੇ ਵਿਰੋਧੀਆਂ ਦੀ ਚੁੱਪ ਕਰਾਇਆ ਜਾਵੇ।
It's a media trial, it's a strategy.
ਇਸੇ ਕਰਕੇ ਮੈਂ ਕਹਿ ਰਿਹਾ ਕਿ ਅੱਜ ਪ੍ਰੋਟੈਸਟ ਤੋਂ ਵੀ ਡਰਦੇ ਨੇ ਇਹੀ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ।